ਇਹ ਵੀ ਬਣਾ ਸ਼ੁਰੂ ਹੋ ਗਿਆ ਕਿ ਜਲੰਧਰ 'ਚ ਵੀ ਬਾਈ ਇਲੈਕਸ਼ਨ ਹੋਣ ਦੇ ਚਾਂਸਸ ਹਾਲੇ ਕਿ ਉਹ ਪਤਾ ਨਹੀਂ ਰਮਨ ਅਰੋੜਾ ਰਿਜ਼ਾਈਨ ਕਰਦੇ ਆ ਜਾਂ, ਕਿਉਂਕਿ ਰਿਜ਼ਾਈਨ ਉਹਨਾਂ ਦਾ ਕਰਨਾ ਆਪਣਾ ਇੱਛਾ, ਆਪਣਾ ਵਿਵੇਕ ਹੈ। ਡੇਢ ਕਰੋੜ ਰੁਪਏ ਦਾ ਸੋਨਾ ਉੱਥੋਂ ਫੜਿਆ ਗਿਆ ਤੇ ਡੇਢ ਕਰੋੜ ਦਾ ਹੀ ਕੱਲ੍ਹ ਕਲੇਮ ਹੋ ਰਿਹਾ ਕਿ ਇਹਨਾਂ ਦੇ ਘਰੋਂ ਬਰਾਮਦ ਕੀਤਾ।
ਜੀ ਜੀ
ਹਲੇ ਪਤਾ ਨਹੀਂ ਸੱਚ ਕੀ ਹੈ, ਝੂਠ ਕੀ ਹੈ। ਰਮਨ ਅਰੋੜਾ ਕੋਈ ਐਡਾ ਵੱਡੇ ਪੋਲੀਟੀਸ਼ੀਅਨ ਨਹੀਂ ਹੈਗੇ ਜਾਂ ਐਡੇ ਜਨਾਧਾਰ ਵਾਲੇ ਨੇਤਾ ਨਹੀਂ ਹੈਗੇ ਕਿ ਇਹਨਾਂ ਨੂੰ ਕੋਈ ਬੀਜੇਪੀ ਕਾਂਗਰਸ ਚਾਹੁੰਦੀ ਹੋਏਗੀ ਕਿ ਇਹ ਤੋੜ ਕੇ ਸਾਡੇ ਕੋਲ ਲਿਆ ਕੇ ਕਰੀਅਰ ਤਾਂ ਖਤਮ ਕਰਨਾ ਚਾਹੁੰਦੇ ਹੋਣਗੇ।
ਬਿਲਕੁਲ ਬਿਲਕੁਲ।
ਬਟ ਜੇ ਤੁਸੀਂ ਕਹੋ ਕਿ ਉਹ ਲਿਆ ਕੇ ਟਿਕਟਾਂ ਦੇ ਦੇਣਗੇ ਤੇ ਜਿਤਾ ਲੈਣਗੇ, ਵੀ ਉਹ ਐਡਾ ਵੱਡਾ ਚਿਹਰਾ ਹਲੇ ਰਮਨ ਅਰੋੜਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਅੱਜ ਸਾਡੇ ਨਾਲ ਮੌਜੂਦ ਹਨ ਸੀਨੀਅਰ ਜਰਨਲਿਸਟ ਰਾਕੇਸ਼ ਸ਼ਾਂਤੀਦੂਤ ਜੀ। ਸਾਡੇ ਨਾਲ ਇਸ ਕਰਕੇ ਮੌਜੂਦ ਹਨ ਕਿਉਂਕਿ ਕੱਲ੍ਹ ਜਲੰਧਰ ਦੇ ਵਿੱਚ ਇੱਕ ਘਟਨਾਕ੍ਰਮ ਹੋਇਆ ਹੈ। ਇੱਕ ਵੱਡਾ ਘਟਨਾਕ੍ਰਮ ਜਲੰਧਰ ਵਾਸਤੇ ਕਹਿ ਸਕਦੇ ਹਾਂ, ਜਲੰਧਰ ਦੀ ਰਾਜਨੀਤੀ ਦੇ ਵਿੱਚ ਭੂਚਾਲ ਆਇਆ ਹੈ। ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਇਸ ਬਾਬਤ ਚਰਚਾ ਕਰਨ ਵਾਸਤੇ ਸਾਡੇ ਨਾਲ ਮੌਜੂਦ ਰਾਕੇਸ਼ ਸ਼ਾਂਤੀਦੂਤ ਜੀ, ਜਿਹੜੇ ਸੀਨੀਅਰ ਜਰਨਲਿਸਟ ਹੈ, ਉਹਨਾਂ ਦੇ ਵਿਚਾਰ ਲੈਂਦੇ ਆ। ਉਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਇਸ ਨਾਲ ਕੀ ਚੇਂਜਸ ਆ ਰਹੀਆਂ ਨੇ ਰਾਜਨੀਤੀ ਦੇ ਵਿੱਚ, ਜਲੰਧਰ ਦੀ ਰਾਜਨੀਤੀ ਦੇ ਵਿੱਚ ਤੇ ਇਸ ਤੋਂ ਇਲਾਵਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਕੀ ਚੇਂਜਸ ਆ ਸਕਦੀਆਂ ਨੇ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਹੁਣ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਰਮਨ ਅਰੋੜਾ ਜੀ ਨੂੰ, ਕੀ ਚੇਂਜਸ ਕੀ ਆਉਣਗੀਆਂ ਇਹਦੇ ਨਾਲ ਰਾਜਨੀਤੀ 'ਚ? ਕੋਈ ਚੇਂਜ ਪੋਸੀਬਲ ਹੈ ਸਰ?
ਦੇਖੋ, ਮੈਨੂੰ ਨਹੀਂ ਪਤਾ ਕਿ ਤੁਸੀਂ ਕਿਸ ਚੇਂਜ ਦੀ ਗੱਲ ਕਰ ਰਹੇ ਜੇ। ਤੁਹਾਡੀ ਚੇਂਜ ਦਾ ਜਿਹੜਾ ਜਿਹੜੀ ਤੁਹਾਡੇ ਨਜ਼ਰੀਏ ਦੀ ਚੇਂਜ ਹੈਗੀ, ਉਹ ਵਿਦਇਨ ਜਿਹੜੀ ਜਿਹੜੀ ਰੂਲਿੰਗ ਪਾਰਟੀ 'ਚ ਉਹ ਐਮ ਐਲ ਏ ਬਣੇ ਨੇ ਟਿਕਟ ਦੇ ਉੱਤੇ, ਉਹਨਾਂ ਉਹਦੇ 'ਤੇ ਹੈ, ਜਾਂ ਤੁਸੀਂ ਓਵਰਆਲ ਪੋਲੀਟਿਕਸ ਦੀ ਚੇਂਜ ਦੀ ਗੱਲ ਕਰਦੇ ਜੇ?
ਜੀ
ਦੇਖੋ, ਅਗਰ ਓਵਰਆਲ ਪੋਲੀਟਿਕਸ ਦੀ ਚੇਂਜ 'ਚ ਗੱਲ ਕਰਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਓਵਰਆਲ ਪੋਲੀਟਿਕਸ ਦੇ ਵਿੱਚ ਕੋਈ ਚੇਂਜਸ ਆ ਸਕਦੀਆਂ ਹੈਗੀਆਂ ਸੀ, ਕਿਉਂਕਿ ਪੂਰੇ ਮੁਲਕ ਦੇ ਵਿੱਚ ਹੀ ਇਸ ਕਿਸਮ ਦੇ ਕੇਸਿਸ ਜਿਹੜੇ ਆ, Corruption ਜਿਹੜੀ ਹੈ, ਅਸੀਂ ਕਹੀ ਜੋ ਮਰਜ਼ੀ ਜਾਂਦੇ ਹਾਂ ਕਿ Corruption ਦੇ ਖਿਲਾਫ ਸਾਡੇ ਅਭਿਆਨ ਚੱਲ ਰਹੇ ਨੇ, ਡੇਟਾਂ ਤੈਅ ਕਰ ਦਿੰਦੇ ਹਾਂ ਕਿ ਉਹ ਤਾਂ Corruption ਚੱਕ ਦਿਆਂਗੇ, ਬਟ ਅਸਲੀ ਗੱਲ ਇਹੀ ਹੈਗੀ ਹੈ ਕਿ ਉਸ ਪੱਖੋਂ ਹਲੇ ਸਾਡੇ ਮੁਲਕ ਦੀ ਸਿਵਲਾਈਜੇਸ਼ਨ ਦੇ ਵਿੱਚ ਭ੍ਰਿਸ਼ਟਾਚਾਰ ਇੱਥੋਂ ਤੱਕ ਘਰ ਕਰ ਗਿਆ ਹੈ। You, me, everything, everybody, ਮਤਲਬ ਸਮ ਆਫ the people's ਹੋ ਸਕਦੇ ਆ ਜਿਹੜੇ ਬਚੇ ਹੋਣਗੇ, ਕਿਉਂਕਿ ਹੁੰਦਾ ਹੀ ਹੈ ਨਾ ਇਹ ਤੇ, ਬਟ ਆਪਣੀ ਸੁਸਾਇਟੀ ਜੋ ਵੀ ਹੁੰਦਾ ਨਾ, ਇਹ ਜਿਹੜਾ ਵੀ ਤੁਹਾਨੂੰ ਪ੍ਰਤੀਬਿੰਬ ਦਿਖਦਾ, ਜਿਹੜੇ ਖਾਸ ਤੌਰ 'ਤੇ ਜਿਹੜੇ ਸਾਡੇ ਚੁਣੇ ਚੁਣੇ ਹੋਏ ਪ੍ਰਤੀਨਿਧੀ ਹੁੰਦੇ ਆ।
ਜੀ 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 ਜੀ
ਅਗਰ ਸਾਡਾ ਸਮਾਜ ਸਾਫ਼ ਹੁੰਦਾ ਤਾਂ ਐਸੇ ਚੁਣੇ ਪ੍ਰਤੀਨਿਧੀ ਚੁਣੇ ਕਿਉਂ ਜਾਂਦੇ?
ਜੀ
ਹਾਲੇ ਮੈਂ ਵੈਸੇ ਇਹ ਵੀ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਸਾਡੇ ਜਿਹੜੀਆਂ ਲੀਗਲ ਟਰਮਸ ਦੇ ਵਿੱਚ ਕਹਿੰਦੇ ਆ ਕਿ ਜਿੰਨੀ ਦੇਰ ਤੱਕ ਪ੍ਰੂਵ ਨਹੀਂ ਹੋ ਜਾਂਦਾ, ਉਨੀ ਦੇਰ ਤੁਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਬਿਲਕੁਲ ਬਿਲਕੁਲ।
ਬਟ ਜਿਸ ਕਿਸਮ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਮਾਨਯੋਗ ਅਦਾਲਤਾਂ ਜਿਸ ਕਿਸਮ ਨਾਲ ਸੋਚ ਦੇ ਹਿਸਾਬ ਨਾਲ ਜਿਹੜੀ ਡਿਮਾਂਡ ਕਰਦੀ ਹੈ ਪੁਲਿਸ, ਰਿਮਾਂਡਸ ਲਿੱਤੇ ਜਾਂਦੇ ਆ, ਜਾਣਕਾਰੀ ਲਿੱਤੀ ਜਾਂਦੀ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹ ਪੋਲੀਟੀਕਲ ਜਿਹੜਾ ਇੱਕ ਸਰਕਾਰ ਨੇ, ਜਿਹੜੀ ਹੁਣ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ, ਜਿਹੜੀ ਮੈਂ ਕਹੂੰਗਾ ਕਿ ਇੱਕ ਵਿਕਲਪ ਦੀ ਜ਼ਰੂਰਤ ਸੀ, ਇਸ ਕਰਕੇ ਉਹ ਸਰਕਾਰ ਪੰਜਾਬ ਦੇ ਲੋਕਾਂ ਨੇ ਦੁਖੀ ਹੋਇਆ ਨੇ ਚੁਣ ਲਈ ਔਰ ਬਹੁਤ ਵੱਡੀ ਮੈਜੋਰਟੀ ਨਾਲ ਚੁਣੀ। ਜਿਸ ਕਿਸਮ ਦੀ ਸੋਚ ਦੱਸੀ ਜਾਂਦੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਕਿ ਉਹ ਕਿਉਂਕਿ ਉਹ ਉਸ ਦੌਰ 'ਚੋਂ ਖੜ੍ਹੇ ਹੋਏ ਸੀ ਜਦੋਂ ਕਹਿੰਦੇ ਸੀ ਕਿ ਇੰਡੀਆ ਅਗੇਂਸਟ Corruption ਇੱਕ ਮੂਵਮੈਂਟ ਜਿਹੜੀ ਅੰਨਾ ਹਜ਼ਾਰੇ ਵਾਲੀ ਸ਼ੁਰੂ ਹੋਈ ਸੀ, ਤਾਂ ਲੋਕਾਂ ਨੂੰ ਬਹੁਤ ਜਿਹੜੀਆਂ ਆਸਾਂ ਸੀ ਕਿ ਵੀ ਜਿਹੜੀ ਇਸ ਇਹ ਗਵਰਨਮੈਂਟ ਆਏਗੀ ਤੇ ਆਹ ਕੁਛ ਹੋਏਗਾ, ਆਹ ਕੁਛ ਹੋਏਗਾ, ਪਰ ਧਰਾਤਲ 'ਤੇ ਕੁਛ ਨਹੀਂ ਦਿਖਿਆ।
ਜੀ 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 ਜੀ
ਉਹਨਾਂ ਦਾ ਸੰਕਲਪ ਹੋ ਸਕਦਾ, ਪਰ ਧਰਾਤਲ 'ਤੇ ਕੁਛ ਨਹੀਂ ਗਿਰਿਆ।
ਜੀ ਜੀ
ਔਰ ਅਗਰ ਤੁਸੀਂ ਇਹ ਗੱਲ ਕਰੋ ਵੀ ਕਿ ਉਹਨਾਂ ਨੇ ਕਰਪਟ ਐਮ ਐਲ ਏ ਫੜ ਲਏ ਤਾਂ ਕੀ ਚੇਂਜ ਆਏਗੀ, ਇਸ ਤੋਂ ਪਹਿਲਾਂ ਵੀ ਦੋ ਐਮ ਐਲ ਏ ਫੜੇ ਉਹਨਾਂ ਨੇ, ਇਸ ਤੋਂ ਪਹਿਲਾਂ ਕਈਆਂ ਦੇ ਜਿਹੜੇ ਆ ਪੋਰਟਫੋਲੀਓ ਚੇਂਜ ਕੀਤੇ ਆ, ਗੱਲਾਂ ਭਾਵੇਂ ਸਾਹਮਣੇ ਨਹੀਂ ਆਈਆਂ, ਕਈਆਂ ਦੇ ਪੋਰਟਫੋਲੀਓ ਵੀ ਚੇਂਜ ਕਰਤੇ ਇਸ ਕਰਕੇ ਕਿ ਉਹਨਾਂ ਉਹਨਾਂ ਦੀ ਜਿਹੜੀ ਸੋਸ਼ਲ ਜਿਹੜੀ ਉਹਨਾਂ ਦੀ ਸਟੇਟਸ ਦੇ ਵਿੱਚ ਕੁਝ ਐਸੀਆਂ ਕਮੀਆਂ ਦਿਖੀਆਂ ਜਾਂ ਸੋਸ਼ਲ ਕਰੈਕਟਰ ਦੇ ਵਿੱਚ ਕੁਝ ਐਸੀਆਂ ਕਮੀਆਂ ਦਿਖੀਆਂ।
ਜੀ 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 ਜੀ
ਪਰ ਓਵਰਆਲ ਜੇ ਤੁਸੀਂ ਕਹੋਗੇ ਵੀ ਇਹ Corruption ਦੇ ਅਗੇਂਸਟ ਇੱਕ ਵੱਡੀ ਡਰਾਈਵ ਦੇ ਤੌਰ 'ਤੇ ਕੁਝ ਕੀਤਾ ਜਾਂਦਾ, ਦੇਖੋ ਇਹ ਜਿਹੜੇ ਜਿਹੜੇ ਐਮ ਐਲ ਏ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਹਾਲੇ ਤਾਂ ਉਹਨਾਂ ਨੂੰ ਉਹਨਾਂ ਦੇ ਐਲੀਗੇਸ਼ਨਸ ਵੀ ਸਾਹਮਣੇ ਆਉਣਗੇ ਕਿ ਕੀ ਲੱਗੇ ਆ, ਹਾਲੇ ਤਾਂ ਉਹ ਜਦੋਂ ਚਾਰਜ ਸ਼ੀਟ ਹੋਏਗੀ ਉਹਦੇ 'ਤੇ ਪਤਾ ਲੱਗੇਗਾ ਕੀ ਹੋਏਗਾ।
ਦੋਸ਼ ਹਨ। ਜੀ ਜੀ
ਪਰ ਦੇਖੋ ਜਿਸ ਵੇਲੇ ਆਮ ਆਦਮੀ ਪਾਰਟੀ ਨੇ ਇੱਕ ਸੌ ਸਤਾਰਾਂ ਸੀਟਾਂ ਵਾਲੀ ਇਸ ਵਿਧਾਨ ਸਭਾ ਦੇ ਟਿਕਟਾਂ ਦਿੱਤੀਆਂ ਸੀ ਤੇ ਇਹ ਕਲੇਮ ਕਰਕੇ ਦਿੱਤੀਆਂ ਸੀ ਕਿ ਅਸੀਂ ਜਿਹੜੀ ਹੈ ਬਹੁਤ ਜ਼ਬਰਦਸਤ ਸਕਰੀਨਿੰਗ ਕੀਤੀ ਹੈ, ਅਸੀਂ ਸਮਾਜ ਦੇ ਬੜੇ ਦੁੱਧ ਧੋਤੇ ਬੰਦੇ ਜਿਹੜੇ ਆ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਆ ਔਰ ਉਹ ਚੁਣ ਕੇ ਆਉਣਗੇ।
ਜੀ ਜੀ
ਔਰ ਵਿਕਲਪ ਦੀ ਜ਼ਰੂਰਤ ਤੇ ਉਹ ਜਿਹੜੀ ਵਿਕਲਪ ਦੀ ਜ਼ਰੂਰਤ ਦੀ ਇੱਕ ਹਵਾ ਖੜੀ ਹੋਈ ਸੀ, ਉਹਦੇ ਆਧਾਰ 'ਤੇ ਬਹੁਤ ਵੱਡੀਆਂ ਬਾਨਵੇਂ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਆਈ ਵੀ, ਇੱਥੇ ਰਾਜ ਕਰ ਰਹੀ ਹੈ ਪਿਛਲੇ ਤਿੰਨ ਸਾਲ ਤੋਂ।
ਜੀ ਜੀ
ਔਰ ਹੋ ਸਕਦਾ ਕੁਝ ਜਿਹੜੀਆਂ ਵੈਲਫੇਅਰ ਦੀਆਂ ਸਕੀਮਾਂ ਉਹਨਾਂ ਦੀਆਂ ਅੱਛੀਆਂ ਵੀ ਹੋਣ, ਪਰ ਜੇ ਤੁਸੀਂ ਕਹੋਗੇ ਕੋਈ ਪੋਲੀਟੀਕਲ ਕਲਚਰ ਉਹਨਾਂ ਨੇ ਨਵਾਂ ਖੜ੍ਹਾ ਕੀਤਾ, ਪੋਲੀਟੀਕਲ ਟਰਾਂਸਪੇਰੈਂਸੀ ਕੋਈ ਨਵੀਂ ਖੜ੍ਹੀ ਕੀਤੀ ਹੈ, ਉਹ ਕਿਤੇ ਹਲੇ ਉਸ ਤਰ੍ਹਾਂ ਦਿਖਦੀ ਨਹੀਂ ਹੈਗੀ।
ਜੀ ਜੀ
ਰਮਨ ਅਰੋੜਾ ਦਾ ਜਿਹੜਾ ਇਹ ਕੇਸ ਹੈਗਾ, ਇਹਦੇ ਵਿੱਚ ਜਿਹੜਾ ਵੀ ਜੇ ਤੁਸੀਂ ਇੰਨੀ ਸਕਰੀਨਿੰਗ ਨਾਲ ਬੰਦਾ ਲਿਆਂਦਾ ਤੇ ਫਿਰ ਤਿੰਨ ਸਾਲ ਤੋਂ ਬਹੁਤ ਸਾਰੀਆਂ ਜਨ ਚਰਚਾਵਾਂ ਉਹਨਾਂ ਬਾਰੇ ਚੱਲ ਰਹੀਆਂ ਸੀ।
ਜੀ ਜੀ ਜੀ
ਇੱਥੇ ਇੱਕ ਬਹੁਤ ਵੱਡੇ ਹਸਪੀਟਲ ਦੀ ਇੱਕ ਵਾਰੀ ਬਿਲਡਿੰਗ ਜਿਹੜੀ ਹੈ ਉਹਦਾ ਕੋਈ ਐਕਸੀਡੈਂਟ ਹੋਇਆ ਸੀ, ਉਹਨੂੰ ਲੈ ਕੇ ਉਹਦੀ ਜਿਹੜੀ ਹਲੇ ਸਟਾਰਟ ਹੋ ਰਹੀ ਸੀ, ਉਹਦੇ ਵਿੱਚ ਵੀ ਬਹੁਤ ਸਾਰੀਆਂ ਚਰਚਾਵਾਂ ਆਈਆਂ।
ਜੀ ਜੀ
ਈਵਨ ਇੱਥੋਂ ਤੱਕ ਹੋਇਆ ਕਿ ਜਲੰਧਰ ਦੇ ਵਿੱਚ ਤਾਂ ਵਪਾਰੀਆਂ ਦੀ ਜਮਾਤ ਜਿਨ੍ਹਾਂ 'ਚੋਂ ਉਹ ਨੇ, ਉਹ ਲੱਡੂ ਵੰਡ ਦਿੱਤੇ ਉਹਨਾਂ ਨੇ, ਹਾਲਾਂਕਿ ਉਹਦੇ ਉੱਤੇ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਸ਼ਾਇਦ ਮਾਨਹਾਨੀ ਦਾ ਨੋਟਿਸ ਵੀ ਕੀਤਾ।
ਬਿਲਕੁਲ ਜੀ ਜੀ
ਸੋ ਇਹ ਜਿੰਨੀਆਂ ਚੀਜ਼ਾਂ ਨੇ ਨਾ ਜੀ, ਇਹ ਸਾਡੇ ਸਾਡੀ ਵਿਡੰਬਨਾ ਹੈ, ਸਾਡੇ ਮੁਲਕ ਦੀ ਪੋਲੀਟਿਕਸ ਦੇ ਗਿਮਿਕਸ ਵੀ ਬਣ ਗਏ ਆ।
ਜੀ ਜੀ
ਦੋਸ਼ ਨਿਰਦੋਸ਼ ਤਾਂ ਕੋਰਟ ਨੇ ਸਾਬਤ ਕਰਨਾ, ਪਰ ਅਗਰ ਅਸੀਂ ਓਵਰਆਲ ਇਸ ਚੀਜ਼ ਨੂੰ ਸਾਰੇ ਨੂੰ ਦੇਖਦੇ ਹਾਂ ਤਾਂ ਵੈਨ ਜਦੋਂ ਤੁਸੀਂ ਸਕਰੀਨਡ ਲੋਕ ਨੇ ਤੇ ਫਿਰ ਇਸ ਤਰ੍ਹਾਂ ਦੇ ਲੋਕ ਹੋ ਕਿੱਦਾਂ ਸਕਦੇ ਆ?
ਬਿਲਕੁਲ ਜੀ
ਫਿਰ ਫਿਰ ਐਕਸ਼ਨ ਵੀ ਤੁਸੀਂ ਆਪ ਹੀ ਕਰ ਰਹੇ ਜੇ।
ਬਿਲਕੁਲ
ਔਰ ਅਸਲ ਵਿੱਚ ਕੀ ਹੈ ਕਿ ਜਦੋਂ ਅਸੀਂ ਦੇਖੋ, ਇੱਕ ਮੈਂ ਸ਼ੁਰੂ 'ਚ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਜਦੋਂ ਜਿਹੜਾ ਸਮਾਜ ਹੈ, ਸਾਡੀ ਜਿਹੜੀ ਸੁਸਾਇਟੀ ਹੈ, ਉਹ ਜਦੋਂ ਪ੍ਰਤੀਨਿਧੀ ਚੁਣਦੀ ਹੈ ਨਾ, ਉਹ ਉਹਦਾ ਪ੍ਰਤੀਬਿੰਬ ਹੁੰਦੇ ਆ, ਉਹਦਾ ਅਕਸ ਹੁੰਦੇ ਆ।
ਬਿਲਕੁਲ ਸਰ।
ਸੋ ਸਾਡੀ ਸੁਸਾਇਟੀ ਹੀ ਵੈਸੀ ਹੋ ਗਈ ਹੈ ਕਿ ਅਸੀਂ ਹਰ ਇੱਕ ਵੈਸੇ ਬੰਦੇ ਨੂੰ ਚੁਣ ਦਿੰਦੇ ਹਾਂ ਜਿਹੜਾ ਸਾਡੇ ਵਰਗਾ। ਤਾਂ ਉਹ ਤੁਸੀਂ ਇਹ ਦੇਖੋ ਕਿ ਸਾਰੇ ਮੁਲਕ ਦੇ ਵਿੱਚ ਹੀ, ਆਪਣੇ ਸਾਰੇ ਦੇਸ਼ ਦੇ ਅੰਦਰ ਵੀ ਐਸੇ ਐਸੇ ਪ੍ਰਤੀਨਿਧੀ ਚੁਣ ਕੇ ਆਉਂਦੇ ਜਿਹੜੇ ਆਲਰੇਡੀ ਜਿਨ੍ਹਾਂ ਦੇ ਬੜੇ ਬੜੇ Corruption ਕੇਸਿਸ ਹੁੰਦੇ ਆ, ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਹੋਰ ਕੇਸਿਸ ਹੁੰਦੇ ਆ, ਰੇਪ ਦੇ ਕੇਸਿਸ ਹੁੰਦੇ ਆ, ਡਕੈਤੀਆਂ ਦੇ ਕੇਸ ਹੁੰਦੇ ਆ, ਉਹ ਫੇਰ ਜੇਲ੍ਹ 'ਚੋਂ, ਔਰ ਕਈ ਤਾਂ ਜੇਲ੍ਹ 'ਚੋਂ ਬੈਠੇ ਚੁਣ ਕੇ ਆ ਜਾਂਦੇ।
ਬਿਲਕੁਲ ਜੀ ਬਿਲਕੁਲ ਸਰ।
ਸੋ ਸਾਨੂੰ ਮੈਨੂੰ ਲੱਗਦਾ ਹੈ ਕਿ ਇਸ ਕਿਸਮ ਦੀਆਂ ਡਰਾਈਵਸ, ਅਗਰ ਗੌਰਮੈਂਟ ਦੀ ਇਹ ਡਰਾਈਵ ਦਿਲੀ ਤੌਰ ਦੇ ਉੱਤੇ ਹੈ ਕਿ ਮਤਲਬ ਕੁਝ ਬਦਲਣਾ ਚਾਹੁੰਦੇ ਆ, ਤਾਂ ਇਹਨੂੰ ਸਮਾਜਿਕ ਧਰਾਤਲ 'ਤੇ ਆਉਣਾ ਚਾਹੀਦਾ, ਲੋਕਾਂ ਨੂੰ ਵੀ ਬਦਲਣਾ ਚਾਹੀਦਾ। ਲੋਕਾਂ ਨੂੰ ਜਦੋਂ ਕਾਰਪੋਰੇਸ਼ਨ ਤੁਸੀਂ ਜਾਂਦੇ ਜੇ ਛੋਟੇ ਛੋਟੇ ਕੰਮ ਲਈ ਤੁਹਾਨੂੰ ਕਰਪਸ਼ਨ ਹੁੰਦੀ ਹੈ, ਤੁਸੀਂ ਥਾਣੇ 'ਚ ਜਾਂਦੇ ਜੇ ਤਾਂ ਕਰਪਸ਼ਨ ਹੈ, ਸੜਕ 'ਤੇ ਜਾਂਦੇ ਤੁਰੇ ਜਾਂਦੇ ਤੁਹਾਨੂੰ ਕੋਈ ਰੋਕਦਾ ਤਾਂ ਕਰਪਸ਼ਨ ਹੈ।
ਜੀ
ਅਸੀਂ ਸੁਧਾਰ ਦੀ ਬਜਾਏ ਨਾ ਜੀ ਧੱਕਾ ਜਾਂ ਕਰਪਸ਼ਨ ਕਰਨ ਦੇ ਸਿਸਟਮ ਨੂੰ ਡਿਵੈਲਪ ਕਰਦੇ। ਮੰਨੋ ਹੁਣੇ ਸਾਡੇ ਸ਼ਹਿਰ ਦੇ ਵਿੱਚ ਇਸ ਵੇਲੇ ਉਹਨਾਂ ਨੇ ਕਿਹਾ ਜੀ ਹੁਣ ਸੈਂਟਰਲਾਈਜ਼ ਸਿਸਟਮ ਬਣ ਜਾਣਾ ਕਿ ਜਿਹੜੀ ਕੈਮਰੇ ਲੱਗੇ ਆ, ਉਹ ਜਿਹੜਾ ਲਾਲ ਬੱਤੀ ਟੱਪੂਗਾ ਉਹਦੇ 'ਤੇ ਉਹਨੂੰ ਉਹਦੇ ਉਹਨੂੰ ਜੁਰਮਾਨਾ ਚਲੇ ਜਾਣਾ।
ਜੀ
ਪਰ ਮੈਨੂੰ ਤੁਸੀਂ ਦੱਸੋ ਕਿ ਅਗਰ ਇਹ ਸੁਧਾਰ ਦੀ ਗੱਲ ਹੈ, ਪੱਖ ਚੰਗਾ ਹੈ, ਹਾਲਾਂਕਿ ਇਹਦੇ ਵਿੱਚ ਇਹ ਹੋਏਗਾ ਕਿ ਜਿਹੜੀ ਹੁੰਦੀ ਸੀ ਦੋ ਨੰਬਰ ਦੀ ਜਿਹੜੀ ਅੰਦਰ ਖਾਤੇ ਪੈਸੇ ਲੈ ਕੇ ਛੱਡ ਦਿੰਦੇ ਸੀ, ਪਰ ਇਹ ਦੱਸੋ ਕਿ ਲਾਈਟਾਂ ਤਾਂ ਤੁਹਾਡੀਆਂ ਚੱਲਦੀਆਂ ਨਹੀਂ ਔਰ ਤੁਸੀਂ ਲੋਕਾਂ ਨੂੰ ਟ੍ਰੈਫਿਕ ਰੂਲਸ ਨਹੀਂ ਸਮਝਾ ਪਾਏ।
ਜੀ ਜੀ
ਬੇਸਿਕ ਤੁਹਾਡੇ ਜਿਹੜੇ ਤੁਹਾਡੇ ਲੋਕਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਸੀ ਉਹ ਟ੍ਰੇਨਿੰਗ ਮਤਲਬ ਜਿਹੜੇ ਟੈਸਟ ਬੇਸਡ ਔਰ ਸਾਰੇ ਨਹੀਂ ਹੈਗੇ।
ਜੀ ਜੀ
ਸੋ ਮੈਨੂੰ ਲੱਗਦਾ ਕਿ ਜੇ ਸਰਕਾਰ ਦੀ ਇਹ ਡਰਾਈਵ ਰਮਨ ਅਰੋੜਾ ਦੇ ਰੂਪ ਦੇ ਵਿੱਚ ਕਿ ਇੱਕ ਰਮਨ ਅਰੋੜਾ ਤਾਂ ਇੱਕ ਇੱਕ ਤੁਸੀਂ ਕਹਿ ਲਓ ਕਿ ਇੱਕ ਇੱਕ ਪ੍ਰਸੰਗ ਬਣ ਗਿਆ ਕਿ ਅਗਰ ਉਹ, ਕਿਉਂਕਿ ਉਹ ਦਾਅਵਾ ਇਹ ਕਰ ਰਿਹਾ ਕਿ ਚਾਹੇ ਆਪਣਾ ਹੋਏ ਚਾਹੇ ਬੇਗਾਨਾ ਕੋਈ ਨਹੀਂ ਛੱਡਾਂਗੇ, ਤਾਂ ਉਹ ਅਗਰ ਇਸ ਪ੍ਰਸੰਗ 'ਚ ਰਮਨ ਅਰੋੜਾ ਆ ਵੀ ਗਏ ਆ, ਉਹਨਾਂ ਦੀ ਬਲੀ ਚੜ੍ਹ ਵੀ ਗਈ ਹੈ, ਤਾਂ ਫਿਰ ਉਹ ਅਸਲ ਤਾਂ ਹੀ ਪਤਾ ਲੱਗਣਾ ਜਦੋਂ ਧਰਾਤਲ ਦੇ ਉੱਤੇ ਦਿਖਣੀ ਚੀਜ਼ ਚਾਹੀਦੀ ਹੈ ਕਿ ਜਿਹੜੇ ਤੁਸੀਂ ਦੋਸ਼ੀ ਜਿਨ੍ਹਾਂ ਨੂੰ ਠਹਿਰਾ ਰਹੇ ਜੇ, ਜਿਨ੍ਹਾਂ ਨੂੰ ਇੰਨਾ ਨੌ ਨੌ ਦਿਨ ਦਾ ਦਸ ਦਸ ਦਿਨ ਦਾ ਰਿਮਾਂਡ ਲੈ ਕੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਫਿਰ ਅਗਰ ਉਹਦਾ ਉਹਦਾ ਰੇਟ ਆਫ ਜਿਹੜਾ ਕਨਫੈਸ਼ਨ ਜਿਹੜਾ ਕਨਵਿਕਟ ਕਨਵਿਕਸ਼ਨ ਹੈ, ਅਦਾਲਤ 'ਚ ਜਾ ਕੇ ਅਗਰ ਤੁਸੀਂ ਪ੍ਰੂਵ ਹੀ ਨਹੀਂ ਕਰ ਪਾਉਂਦੇ।
ਜੀ ਜੀ ਬਿਲਕੁਲ ਬਿਲਕੁਲ ਜੀ ਜੀ ਜੀ
ਹਾਲੇ ਤਾਂ ਕਈ ਐਸੇ ਕੇਸਿਸ ਵੀ ਹੈ ਜਿਹਦੇ ਵਿੱਚ ਇਹਨਾਂ ਨੇ ਆਪਣੇ ਲੋਕਾਂ ਦੇ ਖਿਲਾਫ ਕੀਤਾ ਪਰ ਉਹਦੇ ਹਾਲੇ ਤੱਕ ਚਲਾਨ ਨਹੀਂ ਪੇਸ਼ ਹੋ ਸਕੇ।
ਜੀ ਜੀ ਜੀ
ਸੋ ਗਵਰਨਮੈਂਟ ਦੀ ਅਗਰ ਅਗਰ ਸਿਧਾਂਤਕ ਤੌਰ 'ਤੇ ਦੇਖੀਏ, ਜੋ ਦਾਅਵਾ ਕਰਦੇ ਕਿ ਐਂਟੀ ਕਰਪਸ਼ਨ ਡਰਾਈਵ ਹੈ, ਤਾਂ that is good, ਅੱਛੀ ਚੀਜ਼ ਹੈ, ਪਰ ਉਹ ਜਿਹਦੇ 'ਤੇ ਤੁਸੀਂ ਐਲੀਗੇਸ਼ਨ ਲਾਉਣੇ ਆ ਉਹਨੂੰ ਪ੍ਰੂਫ ਕਰਕੇ ਲੌਜੀਕਲ ਅੰਜਾਮ 'ਤੇ ਪਹੁੰਚਾਉਣਾ ਇਹ ਸਰਕਾਰ ਦੀ ਪਹਿਲੀ ਡਿਊਟੀ ਹੈ ਮੈਨੂੰ ਲੱਗਦਾ।
ਸਰ, ਇੱਕ ਚੀਜ਼ ਕਲੀਅਰ ਕਰਨਾ, ਤੁਸੀਂ ਤੁਸੀਂ ਕਿਹਾ ਕਿ ਬਲੀ ਦਾ ਬੱਕਰਾ ਬਣਾਇਆ ਗਿਆ ਜੀ, ਸੋ ਐਲੈਬੋਰੇਟ ਕਰ ਦਿਓ ਕੁਝ ਥੋੜ੍ਹਾ ਜਿਹਾ।
ਨਹੀਂ, ਬਲੀ ਦੇ ਬੱਕਰੇ ਤੋਂ ਮੇਰਾ ਮਤਲਬ ਇਹ ਹੈ ਕਿ ਵੀ ਕੁਦਰਤੀ ਤੌਰ 'ਤੇ ਜਦੋਂ ਐਂਟੀ ਕਰਪਸ਼ਨ ਡਰਾਈਵ ਹੈ, ਔਰ ਜਿਸ ਤਰ੍ਹਾਂ ਵੈਸੇ ਰਮਨ ਅਰੋੜਾ ਜੀ ਬਾਰੇ ਜਿਹੜਾ ਹੈ ਬਹੁਤ ਸਾਰੀਆਂ ਚਰਚਾਵਾਂ ਲੋਕਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਸੀ, ਅਸੀਂ ਮੀਡੀਆ ਦੇ ਲੋਕ ਆ, ਸਾਨੂੰ ਪਤਾ ਲੱਗਦਾ ਰਹਿੰਦਾ, ਹਾਲਾਂਕਿ ਉਹ ਕਦੀ ਛਪੀਆਂ ਨਹੀਂ ਕਿਉਂਕਿ ਉਹ ਛਪੀਆਂ ਜਾ ਨਹੀਂ ਸਕਦੀਆਂ ਹੁੰਦੀਆਂ, ਪਰ ਆਮ ਚਰਚਾ ਜਿਹੜੀ ਫਸਟ ਜਿਹੜੀ ਹੁਣ ਇਸੇ ਦੌਰ ਦੇ ਵਿੱਚ ਜਿੱਦਣ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ, ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਰਕਾਰ ਇੱਕ ਐਮ ਐਲ ਏ ਨੂੰ ਚੌਦਾਂ ਚੌਦਾਂ ਲੋਕਾਂ ਦੀਆਂ ਸਿਕਿਉਰਿਟੀਆਂ ਕਿਉਂ ਦਿੰਦੀ ਹੈ, ਕਿਹੜੀ ਐਡੀ ਕਿਹੜੀ ਮਤਲਬ ਉਹਨਾਂ ਦੇ ਉੱਤੇ ਚੌਦਾਂ ਚੌਦਾਂ ਲੋਕਾਂ ਦੀ, ਪਹਿਲਾਂ ਇੱਕ ਸਟੇਟਸ ਇੱਕ ਔਰਾ ਕ੍ਰੀਏਟ ਕਰਨਾ, ਫਿਰ ਜਦੋਂ ਉਸ ਔਰੇ ਦੇ ਵਿੱਚ ਆ ਕੇ ਉਹ ਗਲਤ ਮਲਤ ਜਾਂ ਜੋ ਵੀ ਉਹਨੂੰ ਪ੍ਰੋਟੈਕਟ, ਨਿਸ਼ਚਿਤ ਤੌਰ 'ਤੇ ਕਿਤੇ ਗਵਰਨਮੈਂਟ ਪ੍ਰੋਟੈਕਸ਼ਨ ਵੀ ਹੁੰਦੀ ਹੈ ਜਿਹਦੇ ਵਿੱਚ ਸਾਰਾ ਕੁਝ ਹੋ ਰਿਹਾ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ
ਔਰ ਬਲੀ ਦਾ ਬੱਕਰਾ ਮੈਂ ਇੱਕ, ਕਿਉਂਕਿ ਜਿਹੜੀ ਇਸ ਵੇਲੇ ਪੋਲੀਟੀਕਲ ਸਿਸਟਮ ਚੱਲ ਰਿਹਾ ਰੀਸੈਂਟਲੀ, ਹੁਣ ਤੁਸੀਂ ਦੇਖੋ ਕਿ ਸਰਕਾਰ ਨੇ ਲੁਧਿਆਣੇ 'ਚ ਇੱਕ ਬਾਈ ਇਲੈਕਸ਼ਨ ਲੜਨਾ ਔਰ ਰੌਲਾ ਤਾਂ ਇਹ ਵੀ ਬਣਾ ਸ਼ੁਰੂ ਹੋ ਗਿਆ ਕਿ ਜਲੰਧਰ 'ਚ ਵੀ ਬਾਈ ਇਲੈਕਸ਼ਨ ਹੋਣ ਦੇ ਚਾਂਸਸ, ਹਾਲੇ ਕਿ ਉਹ ਪਤਾ ਨਹੀਂ ਰਮਨ ਅਰੋੜਾ ਰਿਜ਼ਾਈਨ ਕਰਦੇ ਆ ਜਾਂ, ਕਿਉਂਕਿ ਰਿਜ਼ਾਈਨ ਉਹਨਾਂ ਦਾ ਕਰਨਾ ਆਪਣਾ ਇੱਛਾ ਆਪਣਾ ਵਿਵੇਕ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੂੰ ਸਰਕਾਰ ਆਪਣੀ ਪਾਰਟੀ 'ਚੋਂ ਤਾਂ ਮਤਲਬ ਸਸਪੈਂਡ ਕਰ ਸਕਦੀ ਹੈ ਜਾਂ ਡਿਸਕੁਆਲੀਫਾਈ ਕਰ ਸਕਦੀ ਹੈ ਆਪਣੀ ਪਾਰਟੀ 'ਚੋਂ, ਬਟ ਐਮ ਐਲ ਏ ਸ਼ਿਪ ਦੀ ਉਹਨੂੰ ਉਹਦਾ ਐਸਾ ਕੋਈ ਪ੍ਰੋਵੀਜ਼ਨ ਨਹੀਂ ਹੈ ਕਨਸਟੀਟਿਊਸ਼ਨਲ ਕਿ ਐਮ ਐਲ ਏ ਨੂੰ ਕਿ ਤੁਸੀਂ ਤੁਹਾਨੂੰ ਐਮ ਐਲ ਏ ਨਹੀਂ ਰਹਿਣ ਦੇਣਾ।
ਜੀ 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 ਨਹੀਂ, ਅਗਰ ਪ੍ਰੂਵ ਹੋ ਜਾਂਦੇ ਐਲੀਗੇਸ਼ਨਸ ਤਾਂ?
ਐਲੀਗੇਸ਼ਨ ਪ੍ਰੂਵ ਹੋਣ ਦੇ ਬਾਵਜੂਦ ਵੀ ਤੁਸੀਂ ਵਿਧਾਨ ਸਭਾ 'ਚ ਜਾਓਗੇ ਨਾ, ਉੱਥੇ ਉੱਥੇ ਉਹਨਾਂ ਦੇ ਖਿਲਾਫ ਕੋਈ ਰੈਜ਼ੋਲੂਸ਼ਨ ਲਿਆਓਗੇ, ਪਰ ਐਸਾ ਸਾਡੇ ਇੱਦਾਂ ਐਸਾ ਕੋਈ ਹਾਲੇ ਉਦਾਹਰਣ ਨਹੀਂ ਐਡਾ ਵੱਡਾ ਮਿਲਦਾ ਕਿ ਇੱਦਾਂ ਹੋ ਜਾਂਦਾ।
ਜੀ ਜੀ ਜੀ
ਪਰ ਮੈਨੂੰ ਲੱਗਦਾ ਕਿ ਕਿਤੇ ਅਗਰ ਜਿੱਡੀ ਵੱਡੀਆਂ ਘਟਨਾਵਾਂ ਦੱਸ ਰਹੇ ਆ, ਕਿਉਂਕਿ ਪਹਿਲਾਂ ਸੱਜਣ ਜਿਹੜੇ ਉਹ ਕੋਈ ਜਿਨ੍ਹਾਂ ਬਾਰੇ ਕਹਿ ਰਿਹਾ ਕਿ ਉਹਨਾਂ ਦੇ ਨੈਟਵਰਕਿੰਗ 'ਚ ਜਾਂ ਉਹਨਾਂ ਦੇ ਉਹਨੂੰ ਉਹਦੇ ਉਹ ਵਿਚਾਰਾ ਟੂਲ ਵੀ ਹੋ ਸਕਦਾ ਜਿਹੜਾ ਪਹਿਲਾ ਬੰਦਾ ਕਾਰਪੋਰੇਸ਼ਨ 'ਚ ਉਹਨਾਂ ਨੇ ਚੁੱਕਿਆ।
ਜੀ ਜੀ
ਹੁਣ ਉਹਦੇ ਘਰੋਂ ਵੀ ਕਹਿੰਦੇ ਆ ਕਿ ਉਹ ਡੇਢ ਸੌ ਕਿਲੋ ਜਿਹੜਾ ਡੇਢ ਡੇਢ ਕਰੋੜ ਰੁਪਏ ਦਾ ਸੋਨਾ ਉੱਥੋਂ ਫੜਿਆ ਗਿਆ ਅਤੇ ਡੇਢ ਕਰੋੜ ਦਾ ਹੀ ਕੱਲ੍ਹ ਕਲੇਮ ਹੋ ਰਿਹਾ ਕਿ ਇਹਨਾਂ ਦੇ ਘਰੋਂ ਬਰਾਮਦ ਕੀਤਾ।
ਜੀ ਜੀ
ਹਾਲੇ ਪਤਾ ਨਹੀਂ ਸੱਚ ਕੀ ਹੈ, ਝੂਠ ਕੀ ਹੈ।
ਹਾਂਜੀ,
ਹੁਣ ਉਸ ਬੰਦੇ ਨੇ ਕਿਹਾ ਵੀ ਇਹ ਮੇਰੇ ਮਾਤਾ ਪਿਤਾ ਦਾ, ਮੇਰੀ ਸਿਸਟਰ ਦਾ ਅਤੇ ਮੇਰੀ ਮਾਤਾ ਦਾ ਸੋਨਾ। ਹੁਣ ਕੀ ਪਤਾ ਇਹ ਸੋਨਾ ਕਿਹਦਾ ਕਿੱਥੇ ਰੱਖਿਆ ਗਿਆ ਹੈ ਨਾ, ਇਹ ਇਹੀ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਬਿਲਕੁਲ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਜਿਸ ਕਿਸਮ ਦੀ ਵੱਡੀ Corruption ਦਾ ਜ਼ਿਕਰ ਕੀਤਾ ਜਾ ਰਿਹਾ ਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਆਈਆਂ, ਹੋ ਸਕਦਾ ਕਿਸੇ ਪ੍ਰੈਸ਼ਰ ਦੇ ਵਿੱਚ ਉਹ ਇੱਦਾਂ ਦੀ ਵੀ ਕੋਈ ਗੱਲਬਾਤ ਹੋ ਜੇ ਜਿਹੜੀ ਅਸੀਂ ਬਾਰ-ਬਾਰ ਗੱਲਬਾਤ ਕਰ ਰਹੇ ਕਿ ਨਹੀਂ ਜੀ ਇਹਨੂੰ ਕਿਸੇ ਅੰਜਾਮ 'ਤੇ ਪਹੁੰਚਾਓ, ਇਹਦੇ ਚਲਾਨ ਪੇਸ਼ ਕਰੋ। ਇਹ ਨਾ ਹੋਵੇ ਕਿ ਕਿਤੇ ਦਬਾਅ ਪਾ ਕੇ ਕਿ ਰਮਨ ਅਰੋੜਾ ਜੀ ਤੁਸੀਂ ਰਿਜ਼ਾਈਨ ਕਰ ਜਾਓ, ਫਿਰ ਇਹਨੂੰ ਇਹਨੂੰ ਦੇਖ ਲੈਂਦੇ ਦੇਰ ਸਵੇਰ ਹੋਏਗਾ, ਤਾਂ ਬਾਈ ਇਲੈਕਸ਼ਨ ਦੀਆਂ ਜ਼ਰੂਰਤਾਂ ਨਵੀਆਂ ਖੜ੍ਹੀਆਂ ਹੋਣਗੀਆਂ।
ਤੁਹਾਡਾ ਕਹਿਣ ਦਾ ਮਤਲਬ, ਜਿੱਥੇ ਤੱਕ ਆਪਾਂ ਗੱਲਬਾਤ ਕੀਤੀ, ਮੈਨੂੰ ਸਮਝ ਆ ਰਿਹਾ ਨਾ, ਟੂਲ ਯੂਜ਼ ਕੀਤਾ ਜਾ ਰਿਹਾ ਸੀ।
ਦੇਖੋ ਕਿਸੇ ਵੀ, ਕਿਉਂਕਿ Raman Arora is a newcomer, Raman Arora ਕੋਈ ਬੜੇ ਕੋਈ ਸੀਜ਼ਨਡ ਪੋਲੀਟੀਸ਼ੀਅਨ ਥੋੜ੍ਹਾ ਆ ਗਿਆ ਬਾਈ ਐਕਸੀਡੈਂਟ।
ਜੀ ਜੀ
ਜਿੱਦਾਂ ਇੱਕ ਤੁਹਾਨੂੰ ਦੱਸਿਆ ਕਿ ਸ਼ੁਰੂ ਤੋਂ ਮਤਲਬ ਉਹਨਾਂ ਦਾ ਕੋਈ ਪੋਲੀਟੀਕਲ ਫੀਲਡ 'ਚ ਕੋਈ ਪੁਰਾਣਾ ਤੁਸੀਂ ਕਹੋ ਵੀ ਉਹ ਕਿਤੇ ਕਾਉਂਸਲਰ ਬਣੇ ਜਾਂ ਕਿਸੇ ਪਾਰਟੀ ਕਿਸੇ ਮਤਲਬ ਕਿਸੇ ਪਾਰਟੀ ਦੇ ਸਪੋਕਸ ਪਰਸਨ ਰਹੇ ਹੋਣ, ਕਿਸੇ ਅਹੁਦੇਦਾਰ ਉਸ ਕਿਸਮ ਦੇ ਰਹੇ ਹੋਣ, ਉਹ ਉਹਨਾਂ ਉਹ ਇੱਕ ਜਿਸ ਵੇਲੇ ਇੱਕ ਪਾਰਟੀਆਂ ਦਾ ਰੌਲਾ ਪਿਆ ਉਹਨਾਂ ਨੂੰ ਟਿਕਟ ਮਿਲ ਗਈ।
ਜੀ ਜੀ
ਪਿਛਲੀ ਵਾਰੀ ਆਮ ਆਦਮੀ ਪਾਰਟੀ ਨੇ ਇੱਥੇ ਡਾਕਟਰ ਸੰਜੀਵ ਨੂੰ ਟਿਕਟ ਦਿੱਤੀ ਸੀ, ਉਹਨੂੰ ਵੀ ਰਿਪੀਟ ਕੀਤਾ ਜਾ ਸਕਦਾ ਸੀ।
ਜੀ ਜੀ ਬਿਲਕੁਲ
ਉਹ ਮਤਲਬ ਬਹੁਤ I M A ਦੇ ਉਹ ਪ੍ਰੈਜ਼ੀਡੈਂਟ ਵੀ ਰਹੇ, ਉਹਨਾਂ ਨੇ ਅੱਛਾ ਰਿਜ਼ਲਟ ਵੀ ਦਿੱਤਾ ਸੀ।
ਬਿਲਕੁਲ।
ਅੱਛਾ, ਉਹ ਹੁਣ ਪਤਾ ਨਹੀਂ ਕਿਹੜੀਆਂ ਟਰਮਸ ਦੇ ਉੱਪਰ ਪਾਰਟੀ ਨੇ ਇੱਕ ਇਸ ਕਿਸਮ ਦੀ ਟਿਕਟ ਦਿੱਤੀ ਜਿਹੜੀ ਹੈ ਵਪਾ ਹੋ ਸਕਦਾ ਇਹ ਸੋਚ ਕੇ ਦਿੱਤੀ ਵਪਾਰੀ ਜਮਾਤ 'ਚੋਂ ਦਿੱਤੀ, ਅਤੇ ਉਹ ਨਿਸ਼ਚਿਤ ਤੌਰ ਦੇ ਉੱਤੇ ਅਗਰ ਉਹਨਾਂ ਨੇ ਸਕਰੀਨਡ ਬੇਸ ਦੇ ਵਿੱਚ ਉਹਨੂੰ ਦਿੱਤੀ ਸੀ ਅਤੇ ਫਿਰ ਅੱਜ ਕਹਿਣਾ ਕਿ ਉਹ ਐਡਾ ਵੱਡੀਆਂ ਗੱਲਾਂ ਜੀ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਟੰਗ ਦਿੱਤਾ, ਅਤੇ ਫਿਰ ਜੇ ਮੰਨ ਲਓ ਤਿੰਨ ਸਾਲ ਅਗਰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਰਿਹਾ, ਮਤਲਬ ਬਦਵਾ ਸਾਹਿਬ ਮੰਨ ਲਓ ਮੇਰਾ ਮੇਰਾ ਇਹ ਆਫਿਸ ਹੈ, ਅਗਰ ਤਾਂ ਮੇਰੇ ਇੱਥੇ Corruption ਜਾਂ ਕੁਛ ਐਸਾ ਹੋ ਰਿਹਾ ਮੇਰੀ ਨਜ਼ਰ 'ਚ ਆ ਤਾਂ ਮੈਂ ਐਕਸ਼ਨ ਨਹੀਂ ਲੈਂਦਾ, ਅਤੇ ਫਿਰ ਤਾਂ ਤੁਸੀਂ ਮੈਨੂੰ ਕਹਿ ਸਕਦੇ ਜੇ ਕਿ ਵੀ ਤੁਸੀਂ ਜਿਹੜਾ ਤੁਸੀਂ ਵੀ ਗਲਤ ਜੇ, ਤੁਸੀਂ ਐਕਸ਼ਨ ਨਹੀਂ ਲੈ ਰਹੇ।
ਜੀ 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 ਜੀ
ਅਤੇ ਜੇ ਤਿੰਨ ਸਾਲ ਇੱਕ ਐਮ ਐਲ ਏ ਇਸ ਕਿਸਮ ਦੇ ਕੰਮ ਕਰਦਾ ਰਿਹਾ ਤਾਂ ਚੀਫ ਮਿਨਿਸਟਰ ਨੂੰ ਜਾਂ ਲੋਕਲ ਬਾਡੀ ਮੰਤਰੀ ਨੂੰ ਇਹ ਪਤਾ ਹੀ ਨਹੀਂ ਇੱਥੇ ਕੀ ਹੋ ਰਿਹਾ, ਤਾਂ ਫਿਰ ਤਾਂ ਉਹਨਾਂ ਨੂੰ ਬਣੇ ਰਹਿਣ ਦੀ ਤਾਂ ਉਹਨਾਂ ਦੀ ਵੀ ਨਹੀਂ ਹੈਗੀ।
ਬਿਲਕੁਲ ਸਰ, ਬਿਲਕੁਲ।
ਫਿਰ ਤਾਂ ਉਹਨਾਂ ਨੂੰ ਫਿਰ ਇਹਦਾ ਮਤਲਬ ਕਿ ਉਹਨਾਂ ਨੂੰ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ।
ਮਤਲਬ ਇਹ ਕਿ ਟੂਲ ਯੂਜ਼ ਕੀਤਾ ਗਿਆ ਉਹਨਾਂ ਨੂੰ ਇਸ ਤਰ੍ਹਾਂ।
ਦੇਖੋ ਟੂਲ ਮੈਂ ਸ਼ਬਦ ਨਹੀਂ ਕਹਿ ਸਕਦਾ ਕਿ ਟੂਲ ਯੂਜ਼ ਕੀਤਾ, ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇਹ ਹੈ ਕਿ ਉਹਨਾਂ ਨੇ ਇੱਕ ਮੈਸੇਜ ਦੇਣਾ ਕਿ ਅਸੀਂ, ਕਿਉਂਕਿ ਇਸ ਵੇਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਚੰਗੇ ਕਈ ਕੰਮ ਕਰਕੇ ਵੀ, ਅਗਰ ਵੈਲਫੇਅਰ ਗੌਰਮੈਂਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਸ ਤਰ੍ਹਾਂ ਸਪੋਜ਼ ਕਰੋ ਵੀ ਫ੍ਰੀ ਬਿਜਲੀ ਜ਼ਰੂਰਤਮੰਦ ਲੋਕਾਂ ਨੂੰ ਉਹ ਦੇ ਰਹੇ ਆ, ਫਿਰ ਉਹਨਾਂ ਨੇ ਹੋਸਪਿਟਲਸ ਦੇ ਵਿੱਚ ਕੋਈ ਐਸੀਆਂ ਡਿਸਪੈਂਸ ਟੈਸਟ ਲੈਬਸ ਖੋਲ੍ਹੀਆਂ ਬੜੀਆਂ ਰੀਜ਼ਨੇਬਲ ਰੇਟਸ 'ਤੇ ਹੈ।
ਜੀ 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 ਜੀ
ਇਹ ਤਾਂ ਕਈ ਉਹਨਾਂ ਨੇ ਕੰਮ ਕੀਤੇ ਹੈ, ਪਰ ਉਹਦੇ ਬਾਵਜੂਦ ਹੁਣ ਜਿੱਦਾਂ ਨਸ਼ਾ, ਨਸ਼ੇ ਦੀ ਆਪਾਂ ਜਦੋਂ ਜ਼ਿਕਰ ਕਰਦੇ ਹਾਂ, ਬੜੀ ਵੱਡੀ ਡਰਾਈਵ ਸ਼ੁਰੂ ਕੀਤੀ ਹੈ ਨਾ, ਅੱਛੀ ਡਰਾਈਵ ਹੈ।
ਜੀ ਜੀ ਚੰਗੇ ਕੰਮ।
ਬਟ ਮੈਂ ਇਹ ਕਹਿਣਾ ਚਾਹੁੰਦਾ, ਨਸ਼ੇ ਦੇ ਉੱਪਰ ਵੀ ਜਦੋਂ ਫਸਟ ਟਾਈਮ, ਜਦੋਂ ਚੌਦਾਂ ਦਾ ਸ਼ਾਇਦ ਲੋਕ ਸਭਾ ਦਾ ਇਲੈਕਸ਼ਨ ਸੀ, Rahul Gandhi was here. Rahul Gandhi ਜਿਹੜੇ ਜਿਨ੍ਹਾਂ ਨੂੰ ਪੱਪੂ ਕਿਹਾ ਬਹੁਤ ਸਾਰੇ ਲੋਕਾਂ ਨੇ, ਹੁਣ ਉਹੀ ਪੱਪੂ ਅੱਜ ਜਿਹੜੇ ਆ ਉਹ ਹਾਊਸ ਜਿਹੜਾ ਟੌਪ ਹਾਊਸ ਹੈ ਇਸ ਦੇਸ਼ ਦਾ ਲੋਕ ਸਭਾ ਦਾ, ਉਹਦੇ ਵਿਪਕਸ਼ ਦੇ ਨੇਤਾ, ਮਤਲਬ ਇਕੁਅਲ ਟੂ ਲਗਭਗ ਆਹਮਣੇ ਸਾਹਮਣੇ ਪ੍ਰਾਈਮ ਮਿਨਿਸਟਰ ਦੇ ਇੱਕ ਸਮ ਸਮ ਜਿਹੜਾ ਤੁੱਲੇ ਜਿਹੜਾ ਸਾਹਮਣੇ ਆਦਮੀ ਬੈਠਾ, ਉਹਦੇ ਉਹਦੇ ਆਪੋਜ਼ਿਟ ਬੈਠਾ ਬੰਦਾ ਹੈਗਾ।
ਬਿਲ ਬਿਲਕੁਲ ਜੀ, ਵਿਪਕਸ਼ ਦੇ ਹਾਂਜੀ
ਤਾਂ ਉਹਨੇ ਉਸ ਵੇਲੇ ਇੱਥੇ ਜ ਬਸਤੀ ਸ਼ੇਖ 'ਚ ਇੱਕ ਰੈਲੀ ਹੋਈ ਸੀ, ਤਾਂ ਉਹਨੇ ਕਿਹਾ ਸੀ ਕਿ ਸੈਵਨਟੀ ਪਰਸੈਂਟ ਪੰਜਾਬੀ ਜਿਹੜੇ ਹੈ ਉਹ ਨਸ਼ੇ ਦੇ ਆਦੀ ਹੋ ਚੁੱਕੇ ਹੈ।
ਜੀ ਜੀ
ਉਸ ਵੇਲੇ ਅਕਾਲੀ ਬੀਜੇਪੀ ਗੌਰਮੈਂਟ ਦੀ ਸੀ, ਉਹ ਬੜਾ ਰੌਲਾ ਪਿਆ, ਬੜਾ ਰੌਲਾ ਪਿਆ ਜੀ ਕਿ ਜੋ ਪੰਜਾਬੀਆਂ ਨੂੰ ਬਦਨਾਮ ਕਰ ਗਿਆ, ਪੰਜਾਬੀਆਂ ਨੂੰ ਬਦਨਾਮ ਕਰ ਗਿਆ।
ਬਿਲਕੁਲ
ਫਿਰ ਸੁਖਪਾਲ ਖਹਿਰਾ ਜਿਹੜੇ ਕਾਂਗਰਸ ਦੇ ਲੀਡਰ ਆ, ਉਹਨਾਂ ਨੇ ਇੱਕ ਹਲਫੀਆ ਬਿਆਨ ਲਿਆ ਬਾਹਰ, ਮਤਲਬ ਆਊਟ ਬਾਹਰ ਕੱਢਿਆ ਵੀ ਜੇ ਦੇਖੋ ਹਾਈ ਕੋਰਟ ਦੇ ਵਿੱਚ ਖੁਦ ਗੌਰਮੈਂਟ ਦੇ ਕੇ ਆਈ ਹੈ। ਫਿਰ ਉਹ ਗੌਰਮੈਂਟ ਵੀ ਇਹ ਕਰਦੀ ਸੀ ਕਿ ਨਸ਼ਾ ਤਾਂ ਖਤਮ ਕਰ ਦਿਆਂਗੇ, ਪਰ ਨਾਲ ਨਾਲ ਨਸ਼ਾ ਮੁਕਤੀ ਕੇਂਦਰ ਬਣਾਈ ਜਾ ਰਹੀ ਸੀ, ਸਥਾਈ ਤੌਰ 'ਤੇ ਬਿਲਡਿੰਗਾਂ ਬਣ ਰਹੀਆਂ ਸੀ। ਹੁਣ ਉਹ ਵੀ ਪਤਾ ਨਹੀਂ ਉਹਨਾਂ ਬਿਲਡਿੰਗਾਂ ਦੇ ਬਣਾਉਣ 'ਚ ਕੀ ਮਿਲਦਾ ਜਾਂ ਕਰਨਾ ਨਾ।
ਜੀ ਜੀ
ਸੇਮ ਅਗਲੀ ਗੌਰਮੈਂਟ ਜਿਹੜੀ ਹੁਣ ਇਹ ਆਈ ਹੈ, ਇਹ ਵੀ ਇਹੀ ਕਰ ਰਹੀ। ਹੁਣ ਇਹਨੇ ਜਦੋਂ ਤਿੰਨ ਸਾਲ ਰਹਿ ਗਏ ਅਗਲੇ ਨਸ਼ੇ ਦੀ, ਮਤਲਬ ਹੁਣ ਅਗਲੀ ਸਰਕਾਰ ਦੀ ਤਿਆਰੀ ਹੈ, ਮਤਲਬ ਫੇਸ ਕਰਨਾ ਪਬਲਿਕ ਨੂੰ, ਨਸ਼ੇ ਦੇ ਵੱਡੀ ਬੜੀ ਵੱਡੀ ਮੁਹਿੰਮ ਫੜੀ ਗਈ ਹੈ। ਨਸ਼ੇ ਦੇ ਵਿੱਚ ਤਸਕਰਾਂ ਦੇ ਮਕਾਨ ਢਾਹ ਦਿੱਤੇ, ਤਸਕਰ ਕਿੱਥੇ ਹੈ?
ਬਿਲਕੁਲ
ਜਿਹੜੇ ਉਹ ਸਮਾਨ ਉੱਥੋਂ ਆ ਰਿਹਾ ਉਹ ਕਿੱਥੋਂ ਆ ਰਿਹਾ? ਸੋ ਇਹ ਸਭ ਕੁਝ ਕਲੇਮ ਜਿਹੜਾ ਕਰਦੀ ਹੈ ਸਰਕਾਰ, ਉਹਨੂੰ ਪ੍ਰੂਵ ਕਰਨ ਲਈ ਉਹਨੂੰ ਇਹ ਧਰਾਤਲ ਦੇ ਉੱਤੇ ਲੋਕਾਂ ਨੂੰ ਦੱਸਣਾ ਪਏਗਾ। ਟਰਾਂਸਪੇਰੈਂਸੀ ਨਾਲ ਸਾਹਮਣੇ ਲਿਆਇਆ ਗਿਆ ਕਿ ਜੇ ਰਮਨ ਅਰੋੜਾ ਫੜਿਆ, ਰਮਨ ਅਰੋੜੇ ਨਾਲ ਨਾਲ ਸਰ ਹੁਣ ਦੇਖੋ ਰਮਨ ਅਰੋੜੇ ਨੂੰ ਕਾਬੂ ਕੀਤਿਆਂ ਟਵੰਟੀ ਫੋਰ ਆਵਰਸ ਹੋ ਗਏ, ਹਾਲੇ ਤੱਕ ਆਫੀਸ਼ੀਅਲ ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ।
ਜੀ ਜੀ
ਉਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ Raman Arora is a elected representative, ਉਹਨੂੰ ਦੱਸਣਾ ਚਾਹੀਦਾ ਜੀ ਕਿ ਇਹ 'ਤੇ ਆਹ ਐਲੀਗੇਸ਼ਨ ਹੈ।
ਬਿਲਕੁਲ ਬਿਲਕੁਲ ਸਰ,
ਇੱਕ ਇੱਥੇ ਚੋਰ ਫੜਦੇ ਤਾਂ ਫਟਾਫਟ ਆ ਜਾਂਦੇ ਆ, ਤਾਂ ਤੁਸੀਂ ਇਹ ਦਾਅਵੇ ਤਾਂ ਅਖਬਾਰਾਂ 'ਚ ਤੇ ਆ ਰਿਹਾ ਗਿਆ ਹੋਇਆ ਹੋਇਆ, ਉਹਦੀ ਇੱਕ ਇੱਕ ਮਤਲਬ ਵੈਲ ਆਰਗੇਨਾਈਜ਼ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਕਿ ਰਮਨ ਅਰੋੜਾ 'ਤੇ ਆਹ ਐਲੀਗੇਸ਼ਨ ਹੈ, ਇਸ ਕਰਕੇ ਇਹਨਾਂ ਨੂੰ ਵਿਜੀਲੈਂਸ ਨੇ ਮਤਲਬ ਡਿਟੇਨ ਕੀਤਾ ਜਾਂ ਅਰੈਸਟ ਕੀਤਾ, ਹੁਣ ਅਸੀਂ ਇਹਨਾਂ ਕੋਲ ਆਹ ਪੁੱਛਤਾਛ ਕਰਾਂਗੇ, ਸਾਹਮਣੇ ਲਿਆਵਾਂਗੇ ਔਰ ਇਹਨੂੰ ਅੰਜਾਮ ਤੱਕ ਪਹੁੰਚਾਵਾਂਗੇ।
ਬਿਲਕੁਲ ਜੀ।
ਇਹ ਇਹ ਜਿਹੜੀ ਗੌਰਮੈਂਟ ਹੈ, ਮੈਨੂੰ ਲੱਗਦਾ ਇਹ ਗੌਰਮੈਂਟ ਦਾ ਗੌਰਮੈਂਟ ਨੂੰ ਜਿਹੜੀ ਕੰਮ ਬਹੁਤ ਪਹਿਲਾਂ ਕਰਨੇ ਚਾਹੀਦੇ ਸੀ, ਪਤਾ ਸੀ ਗੌਰਮੈਂਟ ਨੂੰ, ਪਰ ਹੁਣ ਇਹ ਹੈ ਕਿ ਗੌਰਮੈਂਟ ਨੂੰ ਆਪਣੀ ਇਮੇਜ ਕਲੀਅਰ ਕਰਨ ਲਈ, ਕਿਉਂਕਿ ਹੁਣ ਸ਼ੀਸ਼ਾ ਦਿਖਾਉਣਾ ਨਾ ਲੋਕਾਂ ਨੇ ਜਦੋਂ ਤੁਸੀਂ ਦੋ ਤਿੰਨ ਲੁਧਿਆਣੇ ਦਾ ਬਾਈ ਇਲੈਕਸ਼ਨ ਲੜਨਾ, ਅਤੇ ਜੇ ਹੋ ਸਕਦਾ ਇਸੇ ਰੌਲੇ 'ਚ ਕਿਤੇ ਇਹ ਵੀ ਨਾ ਹੋ ਜਾਵੇ, ਤਾਂ ਉਹਨਾਂ ਫਿਰ ਲੋਕਾਂ ਨੇ ਸ਼ੀਸ਼ਾ ਦਿਖਾਉਣਾ ਜੀ ਆਹ ਦੇਖੋ ਤੁਹਾ ਤੁਸੀਂ ਉਹੀ ਜੇ ਇਹਨਾਂ ਨੇ ਫਿਰ ਉਹ ਸੋਹਣਾ ਮਤ ਜਿਹੜੇ ਹੁੰਦਾ ਨਾ ਸੁਰਖੀ ਬਿੰਦੀ ਲਾ ਕੇ ਲੋਕਾਂ 'ਚ ਜਾਣਾ ਕਿ ਨਹੀਂ ਜੀ ਅਸੀਂ ਹੁਣ ਬੜੇ ਸੋਹਣੇ ਸੋਹਣੇ ਨਹਾ ਧੋ ਕੇ ਆ ਗਏ, ਸਾਫ਼ ਸੁਥਰੇ ਹਾਂ।
ਹਾਂਜੀ ਜੀ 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 ਜੀ
ਤਾਂ ਮੈਨੂੰ ਲੱਗਦਾ ਕਿ ਇਹ ਇੱਕ ਉਹ ਐਫਰਟ ਹੈਗਾ, ਪਰ ਅਗਰ ਇਹ ਪੋਜ਼ੀਟਿਵ ਐਫਰਟ ਹੈ ਤਾਂ ਫਿਰ ਜਿਹੜੀ ਸੁਸਾਇਟੀ ਹੈ, ਸੁਸਾਇਟੀ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਉਹਨੇ ਵੀ ਆਪਣਾ ਰੋਲ ਨਿਭਾਉਣਾ, ਕਿਉਂਕਿ Corruption ਇੱਕ ਸਿੰਗਲ ਸਾਈਡਡ ਨਹੀਂ ਹੁੰਦੀ। ਅਗਰ ਅਗਰ ਰਮਨ ਅਰੋੜਾ ਦੇ ਸੋ ਕਾਲਡ ਜਿਹੜੇ ਕਹਿੰਦੇ ਕਿ ਨੋਟਿਸ ਦੇ ਦੇ ਕੇ ਬੜੇ ਜੀ ਪੈਸੇ ਲੈ ਲਏ, ਉਹ ਕੌਣ ਲੋਕ ਨੇ, ਉਹਨਾਂ ਦੇ ਉੱਤੇ ਕੀ ਕਾਰਵਾਈ ਹੋਏਗੀ ਜਿਨ੍ਹਾਂ ਨੇ ਨਜਾਇਜ਼ ਬਿਲਡਿੰਗਾਂ ਬਣਾਈਆਂ ਹੋਣਗੀਆਂ? ਪੈਸਾ ਉਹਨਾਂ ਨੇ ਇਸੇ ਕਰਕੇ ਦੇਣਾ ਮੰਨਿਆ।
ਬਿਲਕੁਲ ਜੀ,
ਜਿਹੜਾ ਕੋਈ ਪੈਸਾ ਦਿੰਦਾ Corruption ਦੇ ਵਿੱਚ, ਉਹ Corruption ਕਰਦਾ ਤਾਂ Corruption ਦਾ ਹਿੱਸਾ ਬਣਦਾ ਨਾ ਜੀ।
ਬਿਲਕੁਲ।
ਤਾਂ ਫਿਰ ਉਹ ਰੋਲ ਤਾਂ ਬੋਥ ਸਾਈਡ ਸੇਮ ਹੈ। ਫਿਰ ਉੱਥੇ ਦੇ ਕਹਿੰਦੇ ਉੱਥੇ ਤਾਂ ਫਿਰ ਇਹ ਵੀ ਹੋਣਾ ਚਾਹੀਦਾ ਕਿ ਜਿਹੜੀ ਲਾਅ ਦੀ ਜਿਹੜੀ ਇੱਕ ਸੌ ਵੀਹ ਬੀ ਧਾਰਾ ਕਿ this is a conspiracy, ਮਿਲ ਕੇ ਹੋਇਆ ਨਾ ਜੀ, ਮੈਂ ਤੁਹਾਡੀ ਬਿਲਡਿੰਗ ਨਹੀਂ ਢਾਊਂਗਾ, ਤੁਸੀਂ ਪੈਸੇ ਦੇ ਦਿਓ, ਪਹਿਲਾਂ ਮੈਂ ਨੋਟਿਸ ਭੇਜਾਂਗਾ, ਅਤੇ ਜਿਹਦੀ ਬਿਲਡਿੰਗ ਆ ਉਹ ਖੜ੍ਹੀ ਦੀ ਖੜ੍ਹੀ ਹੈ।
ਇੱਕ ਚੀਜ਼ ਹੋਰ ਡਿਸਕਸ ਕਰਨਾ ਇੱਕ ਇੱਕ ਚੀਜ਼ ਹੋਰ ਡਿਸਕਸ ਕਰਨਾ ਚਾਹੁੰਦਾ ਸਰ, ਜਿਹੜੀ ਸਿਕਿਉਰਿਟੀ ਵਾਪਸ ਲਿਆ ਕਾਫੀ ਦਿਨ ਹੋ ਗਏ ਨੇ, ਤੁਹਾਨੂੰ ਨਹੀਂ ਲੱਗਦਾ ਕਿ ਸਮਾਂ ਦਿੱਤਾ ਗਿਆ, ਵਿੱਚ ਗੈਪ ਪਿਆ ਜਿਹੜਾ ਇਹਨਾਂ
ਤਸਕਰਾਂ ਦੇ ਤਾਂ ਤੁਸੀਂ ਦੇਖੋ, ਉਹ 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 ਨਾ ਇੱਕ ਵੈਸੇ ਸਿਕਿਉਰਿਟੀ ਦੇ ਉੱਤੇ ਵੀ ਮੈਂ ਹੈਰਾਨ ਆ, ਕਿਉਂਕਿ ਅਸੀਂ ਆਪਣੇ ਜੀਵਨ 'ਚ ਦੇਖੋ, ਜਦੋਂ during the period of terrorism, ਉਦੋਂ ਤਾਂ ਉਹ ਜ਼ਰੂਰਤਾਂ ਸੀ, ਜਿਹੜੇ ਲੋਕ ਇਸ ਸਿਸਟਮ ਦੇ ਖਿਲਾਫ ਬੋਲਦੇ ਸੀ, ਅਲੱਗਵਾਦੀਆਂ ਦੇ ਖਿਲਾਫ ਬੋਲਦੇ ਸੀ, ਉਹਨਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਹੁੰਦੀ ਸੀ।
ਕਾਰਵਾਈ? ਜੀ ਜੀ
ਅੱਜ ਇੱਕ ਸਟੇਟਸ ਸਿੰਬਲ ਆ, ਹਰ ਇੱਕ ਬੰਦੇ ਨੂੰ ਹੀ ਮਤਲਬ ਉਹ ਉਹ ਦਿੱਤੀ ਜਾ ਰਹੀ ਸਿਕਿਉਰਿਟੀ, ਅਤੇ ਜਦੋਂ ਸਿਕਿਉਰਿਟੀ ਲੈ ਲੈਂਦੇ ਆ ਉਦੋਂ ਸਾਹ ਸੁੱਕ ਜਾਂਦਾ। ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਆ ਕਿ ਜਿਹੜੀ ਸਿਕਿਉਰਿਟੀ, ਪਹਿਲੀ ਤਾਂ ਗੱਲ ਹੈ ਕਿ ਚੌਦਾਂ ਬੰਦਿਆਂ ਦੀ ਸਿਕਿਉਰਿਟੀ ਇੱਕ ਐਮ ਐਲ ਏ ਕੋਲ ਹੋਵੇ, ਕਈ ਵਾਰੀ ਸਕਾਟ ਵੀ ਚੱਲਦਾ ਹੁੰਦਾ ਸੀ ਅੱਗੇ ਵੀ, ਉਹ what mean of it, ਉਹ ਹੀ is not minister.
ਜੀ
ਵੀ ਤੁਸੀਂ ਚੌਦਾਂ ਬੰਦਿਆਂ ਦੀ ਸਿਕਿਉਰਿਟੀ ਤਾਂ ਮਿਨਿਸਟਰ ਕੋਲ ਨਹੀਂ ਹੁੰਦੀ, ਅਤੇ ਤੁਸੀਂ ਐਡੀ ਵੱਡੀ ਸਿਕਿਉਰਿਟੀ ਕਿ ਐਡੇ ਐਮ ਐਲ ਏ ਨੂੰ ਦਿੱਤੀ, ਉਹ ਕਿੱਡਾ ਕੁ ਮਹੱਤਵਪੂਰਨ ਐਮ ਐਲ ਏ ਸੀ।
ਜੀ ਜੀ
ਅਤੇ ਫਿਰ ਜਦੋਂ ਰੀਸੈਂਟ ਜਿਹੜੇ ਹੁਣ ਸਾਡੇ ਇੱਕ ਇੱਥੋਂ ਬੀ ਜੇ ਪੀ ਚੋਂ ਇੱਕ ਸੱਜਣ ਛੱਡ ਕੇ ਗਏ ਸੀ, ਆਮ ਆਦਮੀ ਪਾਰਟੀ 'ਚ ਐਮ ਐਲ ਏ ਬਣ ਗਏ ਸੀ। ਅੱਛਾ, ਉਹਨਾਂ ਨੂੰ ਵੀ ਫਿਰ ਜਦੋਂ ਉਹਨਾਂ ਨੇ ਉਹ ਉਸੇ ਰੌਲੇ ਰੱਪੇ 'ਚੋਂ ਗਏ ਤਾਂ ਲੈ ਕੇ ਉਹਨਾਂ ਦੇ ਉੱਤੇ ਵੀ ਕਈ ਉਹਨਾਂ ਨੇ ਸੋ ਕਾਲਡ ਐਲੀਗੇਸ਼ਨ ਇਹਨਾਂ ਦੇ ਲੋਕਾਂ ਨੇ ਲਾਏ, ਉਹ ਫਿਰ ਉੱਥੇ ਵਿੱਚੇ ਰਹਿ ਗਏ, ਪਤਾ ਨਹੀਂ ਹੈ ਜਾਂ ਨਹੀਂ ਹੈ।
ਹਾਂਜੀ
ਹੁਣ ਉਹ ਉਹ ਖੁੱਲ੍ਹ ਕੇ ਆਏ ਇਹਨਾਂ ਦੇ ਸਾਹਮਣੇ ਕਿ ਹੁਣ ਦੱਸੋ ਕੀ ਹੈ ਨਾ।
ਹੂੰ
ਤਾਂ ਉਹ ਮੈਨੂੰ ਲੱਗਦਾ ਕਿ ਜਿਹੜੀ ਸਿਕਿਉਰਿਟੀ ਜਿਹੜੀ ਹੈ ਨਾ, ਜਿਹੜੀ ਤੁਸੀਂ ਕਹਿੰਦੇ ਜੀ, ਪਹਿਲਾਂ ਤਾਂ ਚੌਦਾਂ ਬੰਦਿਆਂ ਦੀ ਸਿਕਿਉਰਿਟੀ ਨੂੰ ਹੀ ਜਸਟੀਫਾਈ ਕਰੋ ਕਿ ਕਿਉਂ ਦਿੱਤੀ ਗਈ।
ਬਿਲਕੁਲ ਸਰ,
ਹੁਣ ਜਿਹੜੀ ਇਹ ਵਾਪਸ ਲਈ ਹੈ, ਇਹਦਾ ਮਤਲਬ ਉਹ ਮੈਨੂੰ ਉਹੀ ਲੱਗਦਾ ਕਿ ਵੀ ਸਿਕਿਉਰਿਟੀ ਵਾਪਸ ਲਈ ਹੈ ਕਿ ਦੱਸੇਗਾ ਵੀ ਕਿੱਦਾਂ ਵੀ ਮੈਂ ਕੀ ਕਰਦਾ ਜੀ, ਮੈਂ ਸਰੈਂਡਰ ਤੁਹਾਡੇ ਕੋਲ ਕਰਦਾ ਕਿ ਕਿਤੇ ਬਾਹਰ ਕਰਦਾ ਜਾਂ ਕੀ ਕਰਦਾ।
ਪਰ ਟਾਈਮ ਵੀ ਦਿੱਤਾ ਗਿਆ ਚੌਦਾਂ ਪੰਦਰਾਂ ਦਿਨ ਦਾ।
ਨੋ ਟਾਈਮ ਟਾਈਮ ਭਾਈ ਸਾਹਿਬ, ਤੁਸੀਂ ਇਹ ਦੇਖੋ ਨਾ ਕਿ ਅੰਦਰੋਂ ਮਾਲ ਕਿੰਨਾ ਦੱਸ ਰਿਹਾ ਨਿਕਲਿਆ। ਹੋ ਸਕਦਾ ਉਹ ਕਹਿੰਦੇ ਹੋਣ ਕਿ ਬਈ ਇਸ ਇਸ ਜਿਹੜਾ ਤਾਂ ਮਾਲ ਬਾਰੇ ਕਿੰਨੀ ਕੁ ਜਾਣਕਾਰੀ ਸਾਨੂੰ ਸਿੱਧੀ ਦੇ ਦਿੰਦੇ ਆ, ਇਹਨੂੰ ਅਸੀਂ ਕਿੱਦਾਂ ਸੈਟਅਪ ਕਰ ਸਕਦੇ ਹਾਂ। ਹੋ ਸਕਦਾ ਗੱਲ ਨਾ ਬਣੀ ਹੋਵੇ। ਇਹਦੇ ਪੋਲੀਟੀਕਲ ਅਗਰ ਤੁਸੀਂ ਅੰਦਾਜ਼ੇ ਲਾਓ ਤਾਂ ਵੈਸੇ ਮੇਰੀ ਆਪਣੀ ਮੇਰੀ ਸਮਝ ਇਹ ਕਹਿੰਦੀ ਹੈ ਕਿ ਵੀ ਰਮਨ ਅਰੋੜਾ ਕੋਈ ਐਡਾ ਵੱਡੇ ਪੋਲੀਟੀਸ਼ੀਅਨ ਨਹੀਂ ਹੈਗੇ ਜਾਂ ਐਡੇ ਜਨਾਧਾਰ ਵਾਲੇ ਨੇਤਾ ਨਹੀਂ ਹੈਗੇ ਕਿ ਇਹਨਾਂ ਨੂੰ ਕੋਈ ਬੀਜੇਪੀ ਕਾਂਗਰਸ ਚਾਹੁੰਦੀ ਹੋਏਗੀ ਕਿ ਇਹ ਤੋੜ ਕੇ ਸਾਡੇ ਕੋਲ ਲਿਆ ਕੇ ਕਰੀਅਰ ਤਾਂ ਖਤਮ ਕਰਨਾ ਚਾਹੁੰਦੇ ਹੋਣਗੇ।
ਜੀ ਜੀ ਬਿਲਕੁਲ ਬਿਲਕੁਲ
ਬਟ ਜੇ ਤੁਸੀਂ ਕਹੋ ਕਿ ਉਹ ਲਿਆ ਕੇ ਟਿਕਟਾਂ ਦੇ ਦੇਣਗੇ ਅਤੇ ਜਿਤਾ ਲੈਣਗੇ, ਵੀ ਉਹ ਐਡਾ ਵੱਡਾ ਚਿਹਰਾ ਹਾਲੇ ਰਮਨ ਅਰੋੜਾ ਨਹੀਂ ਹੈ।
ਨਹੀਂ ਹੈ
ਉਹ ਆਉਣ ਵਾਲੇ ਸਮੇਂ 'ਚ ਹੋ ਸਕਦੇ ਆ, ਪਰ ਹਾਲੇ ਵੈਸਾ ਨਹੀਂ ਲੱਗਦਾ, ਕਿਉਂਕਿ ਹੈ ਨਾ ਤਾਂ ਉਹ ਜਿਹੜਾ ਟਾਈਮ ਦੇਣਾ ਇੰਨੀ ਦੇਰ ਦਾ ਟਾਈਮ ਹੈ, ਮੈਨੂੰ ਲੱਗਦਾ ਕਿ ਉਹ ਕਈ ਵਾਰੀ ਬਾਰਗੇਨਿੰਗ ਵੀ ਹੋ ਰਹੀ ਹੁੰਦੀ ਹੈ, ਸਰਕਾਰ ਆਪਣੇ ਸਤਰ 'ਤੇ ਬਾਰਗੇਨ ਕਰ ਰਹੀ ਹੁੰਦੀ ਹੈ ਵੀ ਤੂੰ ਦੇਖ ਲੈ ਕਿੱਦਾਂ ਕਰਨਾ, ਕੀ ਕਰਨਾ, ਕੀ ਨਹੀਂ ਕਰਨਾ।
ਜੀ ਜੀ ਹੋ ਸਕਦਾ
ਇਹ ਤਾਂ ਅੰਦਰ ਦੀ ਹੈ। ਉਹ ਕਹਿੰਦੇ ਨਾ ਵੀ ਵੀ ਜਿਹੜੀ ਚੀਜ਼ ਇੱਕ ਬਹੁਤ ਵਿਕਦੀ ਨਾ, ਉਹ 'ਚ ਕਹਿੰਦਾ ਇਹ ਅੰਦਰ ਕੀ ਬਾਤ ਹੈ।
ਜੀ ਜੀ
ਤਾਂ ਇਹ ਅੰਦਰ ਕੀ ਬਾਤ ਤਾਂ ਹੁਣ ਜਿਹੜੇ ਅੰਦਰ ਵਾਲੇ ਆ, ਜਿਹੜੇ ਅੰਦਰ ਬੈਠੇ ਆ ਹੁਣ, ਜਿਨ੍ਹਾਂ ਨੂੰ ਅੱਜ ਰਿਮਾਂਡ 'ਤੇ ਲੈਣ ਦੀ ਤਿਆਰੀ ਚੱਲ ਰਹੀ ਹੈ, ਤਾਂ ਜਾਂ ਫਿਰ ਜਿਹੜੇ ਉੱਤੇ ਸਿਕਿਉਰਟੀਆਂ 'ਚ ਬੈਠੇ ਚੰਡੀਗੜ੍ਹ, ਦੋਨੇ ਦੱਸ ਸਕਦੇ ਅੰਦਰ ਕੀ ਬਾਤ ਤਾਂ ਉਹ ਹੀ ਦੱਸ ਸਕਦੇ।
ਜੀ ਜੀ ਜੀ। ਸੋ ਇਹ ਸਨ ਰਾਕੇਸ਼ ਸ਼ਾਂਤੀਦੂਤ, ਸੀਨੀਅਰ ਜਰਨਲਿਸਟ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਜੋ ਕੱਲ੍ਹ ਦਾ ਘਟਨਾਕ੍ਰਮ ਜਲੰਧਰ ਦੇ ਵਿੱਚ ਹੋਇਆ ਹੈ ਉਸ ਨੂੰ ਲੈ ਕੇ। ਇਹਨਾਂ ਨੇ ਬਹੁਤ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਉਮੀਦ ਕਰਦੇ ਹਾਂ ਦਰਸ਼ਕ ਸਮਝਣ ਦੀ ਕੋਸ਼ਿਸ਼ ਕਰਨਗੇ ਕੱਲ੍ਹ ਦੇ ਘਟਨਾਕ੍ਰਮ ਦੇ ਵਿੱਚ ਕੀ ਵਾਪਰਿਆ ਹੈ ਤੇ ਕੀ ਹੋ ਸਕਦਾ ਹੈ। ਕੈਮਰਾ ਪਰਸਨ ਮਨੀਸ਼ ਦਾ ਰਾਜੀਵ ਵਾਧਵਾ।